ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰਬਜੀਤ ਸਿੰਘ ਖਾਲਸਾ ਦੀ। ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀਆਂ ਦੇ ਚੋਣ ਲੜਨ ਬਾਰੇ ਜਿਹੜਾ ਵੱਡਾ ਬਿਆਨ ਦਿੱਤਾ ਹੈ, ਉਸ ਬਿਆਨ ਤੇ ਗੱਲ ਜ਼ਰੂਰ ਸਾਂਝੀ ਕਰਿਓ ਔਰ ਬਿਆਨ ਕੀ ਸੀ ਉਸ ਬਾਰੇ ਵੀ ਪੂਰੀ ਵਿਸਥਾਰ ਵਿੱਚ ਜਾਣਕਾਰੀ ਸਾਂਝੀ ਕਰਨਾ।
ਦੇਖੋ, ਬਹੁਤ ਮਹੱਤਵਪੂਰਨ ਡਿਵੈਲਪਮੈਂਟ ਹੈ ਜਿਹੜੀ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਜਲੰਧਰ ਦੀ ਜ਼ਿਮਨੀ ਚੋਣ ਨੂੰ ਲੈ ਕੇ ਜਿਹੜੀਆਂ ਗੱਲਾਂ ਹੋ ਰਹੀਆਂ ਸੀ, ਜਿਵੇਂ ਬੀਬੀ ਸੁਰਜੀਤ kaur ਦੇ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਸੀ ਅੰਮ੍ਰਿਤਪਾਲ ਸਿੰਘ ਤੋਂ, ਸਰਬਜੀਤ ਸਿੰਘ ਖਾਲਸਾ ਉਹਨਾਂ ਤੋਂ ਕਿ ਸਾਡੀ ਮਦਦ ਕਰੋ ਇਹਨਾਂ ਚੋਣਾਂ ਦੇ ਵਿੱਚ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਸਾਰਿਆਂ ਨੂੰ ਜਾਂ ਪਰਿਵਾਰਕ ਮੈਂਬਰਾਂ ਨੂੰ ਮਿਲਾਂਗੀ। ਜਲੰਧਰ ਜ਼ਿਮਨੀ ਚੋਣ ਤੇ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦਾ ਸਮਰਥਨ ਕਿਸੇ ਵੀ ਧਿਰ ਨੂੰ ਨਹੀਂ ਹੈ। ਮਤਲਬ ਕਿ ਜਲੰਧਰ 'ਚ ਨਾ ਅਕਾਲੀ ਉਮੀਦਵਾਰ ਨੂੰ, ਨਾ ਕਿਸੇ ਹੋਰ ਪਾਰਟੀ ਦੇ ਉਮੀਦਵਾਰ ਨੂੰ ਉਹ ਸਮਰਥਨ ਕਰਨਗੇ। ਇਹ ਗੱਲ ਕੱਲ੍ਹ ਉਹਨਾਂ ਨੇ ਸਾਫ਼ ਕੀਤੀ। ਕੱਲ੍ਹ ਉਹ ਲੁਧਿਆਣਾ ਦੇ ਵਿੱਚ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਆਏ ਹੋਏ ਸੀ ਮੱਥਾ ਟੇਕਣ, ਔਰ ਜਿਹੜੀ ਕਮੇਟੀ ਹੈ ਉਹਨਾਂ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ ਮੈਂਬਰ ਪਾਰਲੀਮੈਂਟ ਚੁਣੇ ਜਾਣ ਤੋਂ ਬਾਅਦ। ਸੋ ਉਹਨਾਂ ਨੇ ਖੁਦ ਇਹ ਗੱਲ ਪੱਤਰਕਾਰਾਂ ਦੇ ਨਾਲ ਕਹੀ। ਹੁਣ ਜਿਹੜੀਆਂ ਖਬਰਾਂ ਹਰਜੋਤ ਜੀ ਆ ਰਹੀਆਂ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ ਔਰ ਅੰਮ੍ਰਿਤਪਾਲ ਸਿੰਘ ਦੇ ਕਈ ਸਾਥੀ ਜਿਹੜੇ ਗ੍ਰਿਫਤਾਰ ਉਸ ਵੇਲੇ ਵੱਖ-ਵੱਖ ਥਾਵਾਂ ਤੋਂ ਕੀਤੇ ਗਏ, ਉਹਨਾਂ ਦੇ ਵਿੱਚੋਂ ਤਿੰਨ ਨਾਂ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਨੇ ਕਿ ਉਹ ਚੋਣ ਲੜਨਗੇ। ਦਲਜੀਤ ਕਲਸੀ, ਦਲਜੀਤ ਕਲਸੀ ਦੀ ਧਰਮ ਪਤਨੀ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲ ਕੇ ਆਈ। ਉਹਨਾਂ ਨੇ ਵੀਡੀਓ ਪਾਈ ਬਕਾਇਦਾ ਔਰ ਉਹਨਾਂ ਨੇ ਅਪੀਲ ਕੀਤੀ ਪੰਜਾਬੀਆਂ ਨੂੰ ਕਿ ਮਦਦ ਕਰੋ। ਉਹਨਾਂ ਨੇ ਦੱਸਿਆ ਕਿ ਦਲਜੀਤ ਕਲਸੀ ਚੋਣ ਲੜਨਗੇ, ਬਾਕੀ ਉਹ ਕਹਿੰਦੇ ਅਸੀਂ ਪ੍ਰੈਸ ਕਾਨਫਰੰਸ ਕਰਕੇ ਹੋਰ ਵੇਰਵੇ ਦੇਵਾਂਗੇ। ਹੁਣ ਦਲਜੀਤ ਕਲਸੀ ਜਿਹੜੇ ਫਿਲਮ ਇੰਡਸਟਰੀ ਨਾਲ ਵੀ ਜੁੜੇ ਰਹੇ ਨੇ, ਪੰਜਾਬੀ ਫਿਲਮ ਇੰਡਸਟਰੀ ਨਾਲ, ਇਹਨਾਂ ਦੇ ਨਾਨਕੇ ਡੇਰਾ ਬਾਬਾ ਨਾਨਕ ਨੇ। ਇਸ ਕਰਕੇ ਉੱਥੇ ਜਿਹੜੇ ਇਹਨਾਂ ਦੇ ਜਿਹੜਾ ਇਹਨਾਂ ਦਾ ਨਾਨਕੇ ਪਰਿਵਾਰ ਹੈ ਉਹ ਵੀ ਚੋਣ ਪ੍ਰਚਾਰ ਚ ਆਉਂਦੇ ਦਿਨਾਂ ਚ ਉਤਰ ਸਕਦਾ, ਹੋ ਸਕਦਾ ਹੈ ਕੁਝ ਸਮੇਂ 'ਚ ਇਹ ਸਾਂਝੀ ਪ੍ਰੈਸ ਕਾਨਫਰੰਸ ਕਰਨ। ਹਾਲੇ ਹਜੇ ਨੋਟੀਫਿਕੇਸ਼ਨ ਇਹਨਾਂ ਚੋਣਾਂ ਬਾਰੇ ਨਹੀਂ ਹੋਇਆ, ਨਾ ਗਿੱਦੜਬਾਹਾ ਸੀਟ ਬਾਰੇ, ਨਾ ਡੇਰਾ ਬਾਬਾ ਨਾਨਕ ਸੀਟ ਬਾਰੇ, ਨਾ ਚੱਬੇਵਾਲ ਸੀਟ ਬਾਰੇ ਔਰ ਨਾ ਹੀ ਬਰਨਾਲਾ ਦੀ ਸੀਟ ਬਾਰੇ। ਇਹ ਚਾਰ ਸੀਟਾਂ ਖਾਲੀ ਹੋਈਆਂ। ਚਾਰੇ ਸਾਡੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਉਹ ਅੱਜ ਵੀ ਪਾਰਲੀਮੈਂਟ 'ਚ ਮੌਜੂਦ ਨੇ। ਸ਼ਨੀਵਾਰ ਤੇ ਐਤਵਾਰ ਪਾਰਲੀਮੈਂਟ 'ਚ ਛੁੱਟੀ ਸੀ, ਉਹ ਪੰਜਾਬ ਆ ਗਏ ਸੀ। ਹੁਣ ਪ੍ਰਧਾਨ ਮੰਤਰੀ ਬਾਜੇਕੇ ਜਿਨ੍ਹਾਂ ਨੂੰ ਕਿਹਾ ਜਾਂਦਾ ਗਿੱਦੜਬਾਹਾ ਤੋਂ ਚੋਣ ਲੜਨਗੇ। ਇਸ ਤਰੀਕੇ ਦੇ ਐਲਾਨ ਸਮੇਂ-ਸਮੇਂ ਤੇ ਵੱਖ-ਵੱਖ ਜ਼ਰੀਏ ਨਾਲ ਕੀਤੇ ਜਾਂਦੇ ਨੇ, ਪਰ ਜੇ ਕਿਉਂਕਿ ਉਹ ਸਾਰੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਅੰਮ੍ਰਿਤਪਾਲ ਸਿੰਘ ਵੱਲੋਂ ਇਸ ਤਰ੍ਹਾਂ ਦਾ ਹਾਲੇ ਤੱਕ ਕੋਈ ਸੁਨੇਹਾ ਬਾਹਰ ਨਹੀਂ ਆਇਆ ਕਿ ਅੰਮ੍ਰਿਤਪਾਲ ਸਿੰਘ ਅਪੀਲ ਕਰਦੇ ਹੋਣ ਕਿ ਮੇਰੇ ਇਹ ਸਾਰੇ ਸਾਥੀ ਹੁਣ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ, ਤੁਸੀਂ ਇਹਨਾਂ ਦੀ ਮਦਦ ਕਰੋ। ਨਾ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਇਸ ਤਰੀਕੇ ਦਾ ਕੋਈ ਐਲਾਨ ਆਇਆ। ਇਹ ਜਿਹੜੇ ਐਲਾਨ ਨੇ ਪ੍ਰਧਾਨ ਮੰਤਰੀ ਬਾਜੇਕੇ ਦਾ ਚੋਣ ਲੜਨਾ, ਜਾਂ ਤਾਂ ਇਹਨਾਂ ਨਾਲ ਸੰਬੰਧਿਤ ਲੋਕ ਆਪਣੇ ਤੌਰ ਤੇ ਐਲਾਨ ਕਰ ਰਹੇ ਨੇ ਜਾਂ ਮੀਡੀਆ ਦੇ ਵਿੱਚ ਸੁਰਖੀਆਂ ਬਣ ਰਹੀਆਂ ਨੇ। ਦਲਜੀਤ ਕਲਸੀ ਦੀ ਪਤਨੀ ਨੇ ਕਿਹਾ ਔਰ ਕੁਲਵੰਤ ਸਿੰਘ ਰਾਊਕੇ ਹੈ, ਇਹਨਾਂ ਦਾ ਪਿੰਡ ਤਾਂ ਮੋਗੇ ਹੈ, ਰਾਊਕੇ ਪਿੰਡ, ਪਰ ਇਹ ਕੁਲਵੰਤ ਸਿੰਘ ਰਾਊਕੇ ਦੇ ਪਿਤਾ ਚੜ੍ਹਤ ਸਿੰਘ ਉਹ ਉੱਨੀ ਸੌ ਇਕਾਨਵੇਂ ਦੇ ਵਿੱਚ ਵੀ ਚੋਣ ਲੜੇ ਸੀ ਔਰ ਕੁਲਵੰਤ ਸਿੰਘ ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਵੀ ਜੁੜੇ ਰਹੇ ਨੇ।
ਜੀ
ਇਹਨਾਂ ਦੇ ਭਰਾ ਵੱਲੋਂ ਇਸ ਤਰੀਕੇ ਦੇ ਸੰਕੇਤ ਦਿੱਤੇ ਗਏ ਨੇ ਕਿ ਕੁਲਵੰਤ ਸਿੰਘ ਰਾਊਕੇ ਬਰਨਾਲਾ ਤੋਂ ਚੋਣ ਲੜੇਗਾ। ਹੁਣ ਇਹ ਸਥਿਤੀਆਂ ਬਹੁਤ ਦਿਲਚਸਪ ਬਣਦੀਆਂ ਨੇ ਅਗਰ ਅੰਮ੍ਰਿਤਪਾਲ ਸਿੰਘ ਦੇ ਇਹ ਤਿੰਨੇ ਸਾਥੀ ਵਿਧਾਨ ਸਭਾ ਦੇ ਵਿੱਚ ਉਮੀਦਵਾਰ ਬਣਦੇ ਨੇ, ਕਿਉਂਕਿ ਜਦੋਂ ਲੋਕ ਸਭਾ ਦੀ ਚੋਣ ਸੀ ਸਰਬਜੀਤ ਸਿੰਘ ਖਾਲਸਾ ਵੀ ਜਿੱਤੇ, ਅੰਮ੍ਰਿਤਪਾਲ ਸਿੰਘ ਵੀ ਜਿੱਤੇ। ਹੁਣ ਮੈਂ ਸਰਬਜੀਤ ਸਿੰਘ ਨੂੰ ਨਾਲ ਜੇ ਜੋੜਾਂ, ਕੱਲ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਇਹ ਬਿਆਨ ਫੇਰ ਦਿੱਤਾ। ਉਹ ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਬੰਦ ਨੇ ਡਿਬਰੂਗੜ੍ਹ ਦੀ ਜੇਲ੍ਹ 'ਚ, ਉਹਨਾਂ ਨੇ ਸ਼ਬਦ ਵਰਤਿਆ ਅੰਮ੍ਰਿਤਪਾਲ ਉਹਨਾਂ ਨੇ ਸਰਬਜੀਤ ਖਾਲਸਾ ਉਹਨਾਂ ਨੇ, ਉਹ ਕਹਿੰਦੇ ਉਹ ਸਿੰਘਾਂ ਦਾ ਸਮਰਥਨ ਕਰਨਗੇ ਜਿਹੜੇ ਸਾਡੇ ਸਿੰਘ ਚੋਣ ਲੜਨਗੇ। ਇਹਦਾ ਮਤਲਬ ਹੈ ਅਗਰ ਇਹ ਤਿੰਨ ਉਮੀਦਵਾਰ ਬਣਦੇ ਨੇ ਤੇ ਉਹ ਚੋਣ ਲੜ ਸਕਦੇ ਨੇ। ਔਰ ਅੰਮ੍ਰਿਤਪਾਲ ਸਿੰਘ ਬਾਰੇ ਉਹ ਕਹਿ ਰਹੇ ਨੇ, ਮੈਂ ਉਹ ਪਟਿਆਲੇ ਵੀ ਜਦੋਂ ਗਏ, ਮੈਂ ਅਖਬਾਰ ਦੇ ਵਿੱਚ ਖਬਰ ਪੜ੍ਹੀ ਜਿਹਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੇ ਹਵਾਲੇ ਨਾਲ ਗੱਲ ਲਿਖੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹ ਪੰਜਾਬ ਦੇ ਮੁੱਦੇ ਔਰ ਬਾਕੀ ਗੱਲਾਂ ਤੇ ਰਾਜਨੀਤਿਕ ਤੌਰ ਤੇ ਅੱਗੇ ਵਧਣਗੇ। ਇਹਦਾ ਮਤਲਬ ਹੈ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਦੇ ਵਿਚਾਲੇ ਜਿਹੜੀ ਸਾਂਝ ਹੈ ਉਹਦੀ ਉਹ ਹਾਮੀ ਭਰਦੇ ਨੇ। ਹੁਣ ਉਹਨਾਂ ਨੇ ਇਹ ਵੀ ਗੱਲ ਕਹੀ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ, ਉਹ ਕਹਿੰਦੇ ਮੈਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਵੀ ਮਿਲੂੰਗਾ ਔਰ ਮੈਂ ਲੋਕ ਸਭਾ ਦੇ ਸਪੀਕਰ ਨਾਲ ਅੱਜ ਕੱਲ੍ਹ ਚ ਮੁਲਾਕਾਤ ਕਰੂੰਗਾ। ਅੱਜ ਪਾਰਲੀਮੈਂਟ ਦਾ ਸੈਸ਼ਨ ਹੈ, ਸਰਬਜੀਤ ਸਿੰਘ ਖਾਲਸਾ ਪਹੁੰਚ ਗਏ ਹੋਣੇ ਨੇ ਜਦੋਂ ਤੱਕ ਸਾਡਾ ਇਹ ਪ੍ਰੋਗਰਾਮ ਲੋਕਾਂ ਚ ਆਉਂਦਾ delhi. ਔਰ ਅਗਰ ਸਪੀਕਰ ਓਮ ਬਿਰਲਾ ਮਨਜ਼ੂਰੀ ਦਿੰਦੇ ਨੇ ਤੇ ਸਰਬਜੀਤ ਸਿੰਘ ਖਾਲਸਾ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ delhi ਬੁਲਾ ਕੇ ਸਪੀਕਰ ਦੇ ਨਾਲ ਮੁਲਾਕਾਤ ਕਰਾਉਣਗੇ ਕਿ ਸਹੁੰ ਚੁਕਾਓ ਅੰਮ੍ਰਿਤਪਾਲ ਸਿੰਘ ਨੂੰ। ਔਰ ਕਿਤੇ ਨਾ ਕਿਤੇ ਸਿਸਟਮ ਤੇ ਔਰ ਬਿਨਾਂ ਨਾਂ ਲਏ ਸਰਕਾਰ ਤੋਂ, ਭਾਜਪਾ ਦੀ ਸਰਕਾਰ ਤੋਂ ਵੀ ਉਹਨਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ। ਉਹ ਕਹਿੰਦੇ ਹਾਰਿਆਂ ਨੂੰ ਤਾਂ ਮੰਤਰੀ ਬਣਾਤਾ। ਉਹਨਾਂ ਦਾ ਇਸ਼ਾਰਾ, ਉਹਨਾਂ ਨੇ ਨਾਮ ਤਾਂ ਨਹੀਂ ਲਿਆ, ਪਰ ਉਹਨਾਂ ਦਾ ਇਸ਼ਾਰਾ ਪੰਜਾਬ ਤੇ ਰਵਨੀਤ ਬਿੱਟੂ ਵਾਲੇ ਪਾਸੇ ਜਾਂਦਾ, ਕਿਉਂਕਿ ਰਵਨੀਤ ਸਿੰਘ ਬਿੱਟੂ ਹੀ ਹੈ ਜਿਹੜਾ ਇੱਕ ਸਿੱਖ ਚਿਹਰਾ ਵੀ ਹੈ bjp ਦਾ ਔਰ ਹਾਰਿਆ ਹੋਇਆ ਮੰਤਰੀ ਹੈ, ਹਾਰਿਆ ਹੋਇਆ ਕੈਂਡੀਡੇਟ ਹੈ। ਤੇ ਸਰਬਜੀਤ ਸਿੰਘ ਖਾਲਸਾ ਕਹਿੰਦੇ ਹਾਰਿਆਂ ਨੂੰ ਤਾਂ ਮੰਤਰੀ ਬਣਾਤਾ ਤੇ ਜਿਹੜੇ ਜਿੱਤੇ ਨੇ ਉਹਨਾਂ ਨੂੰ ਸਹੁੰ ਨਹੀਂ ਚੁਕਾਈ। ਸੋ ਨਿਸ਼ਾਨਾ ਸੰਕੇਤ ਅੰਮ੍ਰਿਤਪਾਲ ਸਿੰਘ ਵਾਲੇ ਪਾਸੇ ਸੀ। ਹੁਣ ਪਾਰਲੀਮੈਂਟ 'ਚ ਸਰਬਜੀਤ ਸਿੰਘ ਖਾਲਸਾ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁਕਾਉਣ ਦੇ ਮੁੱਦੇ ਤੇ ਕੀ ਭੂਮਿਕਾ ਅਦਾ ਕਰਦੇ ਨੇ, ਉਹਦਾ ਹਜੇ ਇੰਤਜ਼ਾਰ ਰਹੂਗਾ। ਉਂਝ ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਹਾਲੇ ਤੱਕ ਸੁਪਰੀਮ ਕੋਰਟ 'ਚ ਪਹੁੰਚ ਨਹੀਂ ਕੀਤੀ। ਪਰਿਵਾਰ, ਕਿਉਂਕਿ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਸ਼ੁਰੂ 'ਚ ਕਿ ਸਹੁੰ ਚੁਕਾਉਣ ਦੇ ਲਈ ਰਿਹਾਈ ਦਿੱਤੀ ਜਾਵੇ ਜਾਂ ਪੈਰੋਲ ਦਿੱਤੀ ਜਾਵੇ, ਔਰ ਉਹ ਸਰਕਾਰਾਂ ਦੀਆਂ ਫਾਈਲਾਂ 'ਚ ਉਹਨਾਂ ਦੀ ਚਿੱਠੀ ਹੈ। ਇਹ ਵੀ ਚਰਚਾ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਔਰ ਉਹਨਾਂ ਦੇ ਵਕੀਲ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਜੇ ਸਰਕਾਰ ਵੱਲੋਂ ਸਾਨੂੰ ਕੋਈ ਚਿੱਠੀ ਮਿਲਦੀ ਹੈ, ਉਹਦੇ ਵਿੱਚ ਕੀ ਦੱਸਿਆ ਜਾਂਦਾ ਸਾਨੂੰ, ਕੀ ਮਨਜ਼ੂਰੀ ਦਿੱਤੀ ਜਾਂਦੀ ਹੈ ਜਾਂ ਰਿਜੈਕਟ ਕੀਤਾ ਜਾਂਦਾ ਹੈ। ਇਹ ਵੀ ਕਾਰਨ ਹੋ ਸਕਦਾ ਹੈ ਕਿ ਉਹ ਹਜੇ ਸੁਪਰੀਮ ਕੋਰਟ ਦੇ ਵਿੱਚ ਨਹੀਂ ਗਏ, ਪਰ ਉਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਲਦ ਤੋਂ ਜਲਦ ਜਾਣਾ ਚਾਹੀਦਾ ਹੈ, ਮੇਰਾ ਇਹ ਮੰਨਣਾ ਹੈ। ਔਰ ਸਰਬਜੀਤ ਸਿੰਘ ਉਹਨਾਂ ਦੀ ਆਪਾਂ ਗੱਲ ਵੀ ਇੱਕ ਵਾਰੀ ਜ਼ਰੂਰ ਸੁਣਾਂਗੇ। ਭਗਵੰਤ ਮਾਨ ਤੇ ਵੀ ਜਦੋਂ ਪੱਤਰਕਾਰ ਸਵਾਲ ਕਰ ਰਹੇ ਸੀ ਉਹਨਾਂ ਨੂੰ, ਭਗਵੰਤ ਮਾਨ ਤੇ ਵੀ ਬੋਲੇ। ਉਹ ਕਹਿੰਦੇ kejariwal ਨੂੰ ਕਿਸੇ ਹੋਰ ਵਿਅਕਤੀ ਨੂੰ ਤਰਜੀਹ ਦੇ ਆਧਾਰ ਤੇ ਪੰਜਾਬ 'ਚ ਅਗਵਾਈ ਦੇਣੀ ਚਾਹੀਦੀ ਸੀ। ਭਾਵ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਬਹੁਤਾ ਖੁਸ਼ ਨਹੀਂ ਸਰਬਜੀਤ ਸਿੰਘ ਖਾਲਸਾ। ਔਰ ਸੁਖਬੀਰ badal ਦੇ ਸਬੰਧ 'ਚ ਸਵਾਲ ਪੁੱਛਿਆ ਪੱਤਰਕਾਰਾਂ ਨੇ, ਉਹ ਕਹਿੰਦੇ ਵੈਸੇ ਤਾਂ ਇਹ ਉਹਨਾਂ ਦਾ ਆਪਣਾ ਮਾਮਲਾ ਹੈ, ਪਰ ਇਹ ਪਿਛਲੇ ਲੰਮੇ ਸਮੇਂ ਤੋਂ ਸਵਾਲ ਉੱਠ ਰਹੇ ਸੀ ਸੁਖਬੀਰ ਸਿੰਘ badal ਦੇ ਸਬੰਧ 'ਚ, ਤੇ ਉਹ ਕਹਿੰਦੇ ਕਿ ਸੁਖਬੀਰ ਸਿੰਘ badal ਨੂੰ ਸੋਚਣਾ ਚਾਹੀਦਾ ਇਹਦੇ ਤੇ। ਪਰ ਉਹਨਾਂ ਨੇ ਕਿਸੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਰਾਜ਼ ਆਗੂ ਨੇ, ਮੈਂ ਉਹਨਾਂ ਨੂੰ ਬਾਗੀ ਨਹੀਂ ਕਹਿੰਦਾ, ਮੈਨੂੰ ਪਤਾ ਲੱਗਿਆ, ਮੈਂ ਮੀਡੀਆ 'ਚ ਪੜ੍ਹ ਰਿਹਾ ਸੀ ਕਿ ਕਈ ਅਕਾਲੀ ਲੀਡਰ ਕਹਿੰਦੇ ਸਾਨੂੰ ਬਾਗੀ ਨਾ ਕਹੋ, ਆਪਾਂ ਉਹਨਾਂ ਨੂੰ ਨਾਰਾਜ਼ ਲੀਡਰ ਕਹਿ ਦਿੰਦੇ ਹਾਂ। ਸੁਖਬੀਰ badal ਤਾਂ ਉਹ ਨਾਰਾਜ਼ ਹੈ ਨਾ। ਉਂਝ ਅਗਰ ਜਿਵੇਂ ਉਹਨਾਂ ਦਾ ਦਾਅਵਾ ਹੈ ਕਿ ਅਸੀਂ ਪੰਥਕ ਮੁੱਦਿਆਂ ਤੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਕੰਮ ਕਰ ਰਹੇ ਹਾਂ, ਸੋ ਅਗਰ ਕਿਸੇ ਉਹਨਾਂ ਦੇ ਪੱਖੋਂ ਮੈਂ ਗੱਲ ਕਰਦਾ, ਅਗਰ ਕਿਸੇ ਸੱਚੇ ਸੁੱਚੇ ਕਾਰਜ ਲਈ ਕੋਈ ਬਾਗੀ ਵੀ ਹੁੰਦਾ ਹੈ ਉਹ ਪੁੰਨ ਵਾਲਾ ਕੰਮ ਹੈ ਮੈਨੂੰ ਲੱਗਦਾ ਹੈ। ਸੋ ਬਾਗੀ ਸ਼ਬਦ ਦੇ ਅਰਥ ਹਮੇਸ਼ਾ ਨਾ ਪੱਖੀ ਨਹੀਂ ਹੁੰਦੇ, ਪਰ ਮੈਂ ਫਿਰ ਵੀ ਉਹਨਾਂ ਨੂੰ ਨਾਰਾਜ਼ ਅਕਾਲੀ ਆਗੂ ਕਹਿੰਦਾ ਹਰਜੋਤ ਜੀ, ਕਿ ਉਹ ਨਾਰਾਜ਼ ਅਕਾਲੀ ਆਗੂ, ਆਪਾਂ ਬਾਗੀ ਉਹਨਾਂ ਨੂੰ ਕਹਿਣਾ ਹੀ ਨਹੀਂ, ਉਹ ਸਾਰੇ ਨਾਰਾਜ਼ ਅਕਾਲੀ ਆਗੂ ਹੈ।
ਜੀ
ਹੁਣ ਜਿੱਦਣ ਉਹਨਾਂ ਦੀ ਨਾਰਾਜ਼ਗੀ ਮੁੱਕ ਗਈ ਅਕਾਲੀ ਦਲ ਚ ਸੁਖਬੀਰ badal ਨਾਲ, ਉਦਣ ਆਪਾਂ ਉਹਨਾਂ ਨੂੰ ਫੇਰ ਅਕਾਲੀ ਆਗੂ ਕਹਿਣ ਲੱਗ ਜਾਂਗੇ, ਕਿਉਂਕਿ ਅਕਾਲੀ ਆਗੂ ਤਾਂ ਹੈਗੇ ਨੇ। ਉਦਣ ਆਪਾਂ ਉਹਨਾਂ ਨੂੰ ਖੁਸ਼ ਅਕਾਲੀ ਆਗੂ ਕਿਹਾ ਕਰਾਂਗੇ ਵੀ ਇਹ ਖੁਸ਼ ਨੇ ਹੁਣ ਸਾਰੇ। ਸੋ ਹੁਣ ਉਹ ਨਾਰਾਜ਼ ਅਕਾਲੀ ਆਗੂ ਨੇ ਤੇ ਉਹਨਾਂ ਬਾਰੇ ਵੀ ਸਪਸ਼ਟ ਟਿੱਪਣੀ ਜਾਂ ਜਿਵੇਂ ਗੱਲਾਂ ਚੱਲ ਰਹੀਆਂ ਸੀ ਵੀ ਕੀ ਸਰਬਜੀਤ ਸਿੰਘ ਖਾਲਸਾ ਕਿਤੇ ਉਹਨਾਂ ਦੇ ਨਾਲ ਤਾਂ ਨਹੀਂ ਕਿਸੇ ਹਮਾਇਤ ਚ ਆਊਗਾ, ਮੈਨੂੰ ਨਹੀਂ ਲੱਗਦਾ।
ਜੀ
ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ, ਕਿਉਂਕਿ ਪੋਲਿਟਿਕਸ ਤਾਂ ਉਹ ਆ ਗਏ, ਮੈਨੂੰ ਲੱਗਦਾ ਉਹ ਪੰਜਾਬ 'ਚ ਆਪਣੀ ਪੋਲੀਟੀਕਲ ਜ਼ਮੀਨ ਸੂਬੇ ਪੱਧਰ ਤੇ ਹੁਣ ਤਿਆਰ ਕਰਨਗੇ, ਕਿਉਂਕਿ ਜੇ ਉਹ ਲੋਕ ਸਭਾ ਲੜੇ ਨੇ ਤੇ ਜੇ ਹੁਣ ਡਿਬਰੂਗੜ੍ਹ ਦੇ ਵਿੱਚ ਜਿਹੜੇ ਬੰਦੀ ਸਿੰਘ ਨੇ, ਅਗਰ ਉਹਨਾਂ ਨੂੰ ਸਰਬਜੀਤ ਸਿੰਘ ਸਿੰਘਾਂ ਨੂੰ ਹਮਾਇਤ ਦੀ ਗੱਲ ਕਰਦੇ ਨੇ, ਤੇ ਇਹਦਾ ਮਤਲਬ ਹੈ ਆਉਂਦੇ ਸਮੇਂ ਦੇ ਵਿੱਚ ਜਿਹੜੀ ਵਿਧਾਨ ਸਭਾ ਦੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਵੀਹ ਸੌ ਸਤਾਈ ਚ, ਉਹਦੇ ਲਈ ਵੀ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਕੋਈ ਨਾ ਕੋਈ ਵਿਉਂਤਬੰਦੀ ਬਣਾ ਸਕਦੇ ਨੇ। ਇਹਦਾ ਮਤਲਬ ਹੈ ਕਿ ਪੰਜਾਬ 'ਚ ਜਿਵੇਂ ਸਿਮਰਨਜੀਤ ਸਿੰਘ ਮਾਨ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ
ਜੀ,
ਉਹਨਾਂ ਦੀ ਵੀ ਪੋਲੀਟੀਕਲ ਪਾਰਟੀ ਦੀ ਸੰਭਾਵਨਾ ਬਰਕਰਾਰ ਹੈ, ਕਿਉਂਕਿ ਦੋਨੇ ਆਜ਼ਾਦ ਨੇ। ਅਗਰ ਇਹ ਦੋਨੇ ਮਿਲ ਕੇ ਕੋਈ ਪੋਲੀਟੀਕਲ ਪਾਰਟੀ ਵੀ ਬਣਾਉਣ ਤੇ ਬਣਾ ਸਕਦੇ ਨੇ। ਸਿਮਰਨਜੀਤ ਸਿੰਘ ਮਾਨ ਦੇ ਨਾਲ ਜਾਂਦੇ ਨੇ ਜਾਂ ਨਹੀਂ ਜਾਂਦੇ, ਇਹਦੀਆਂ ਸੰਭਾਵਨਾਵਾਂ ਹਜੇ ਆਪਾਂ ਖੁੱਲੀਆਂ ਛੱਡੀਆਂ ਨੇ। ਸੋ ਸਰਬਜੀਤ ਸਿੰਘ ਖਾਲਸਾ ਦਾ ਇੱਕ ਵਾਰੀ ਬਿਆਨ ਸੁਣ ਲਈਏ, ਬੜਾ ਦਿਲਚਸਪ ਉਹਨਾਂ ਦਾ ਬਿਆਨ ਹੈ।
ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ।
ਅੱਛਾ ਜੀ, ਤੁਸੀਂ ਕੋਈ ਮੁਹਿੰਮ ਵੀ ਚਲਾਓਗੇ ਇਸ ਨੂੰ ਲੈ ਕੇ, ਕੋਈ ਪ੍ਰਚਾਰ ਵੀ ਆਪਣੇ ਸ਼ੁਰੂ ਕਰ ਰਹੇ ਹੋ?
ਹਾਂ, ਆਪਣਾ ਬਿਲਕੁਲ ਜੀ, ਮੈਂ ਜਾਣਾ ਹੈ ਹੁਣ delhi ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਅਤੇ ਜਿਹੜੇ ਜਿੱਤੇ ਹੈ ਉਹਨਾਂ ਨੂੰ ਹਾਲੇ ਸਹੁੰ ਵੀ ਨਹੀਂ ਚੁਕਾਈ। ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਤਾਂ ਪਹਿਲਾਂ ਪ੍ਰਾਇਓਰਟੀ 'ਤੇ ਹੈ। ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ, ਦੂਜਾ ਬੰਦੀ ਸਿੰਘ, ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ ਉਹਦੇ ਵਿੱਚ ਜਿਹੜੀ ਸਜ਼ਾ ਹੈ ਤਿੰਨ ਸਾਲ ਦੀ ਹੈ, ਸਜ਼ਾ ਘੱਟ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ, ਘੱਟੋ ਘੱਟ ਉਮਰ ਕੈਦ।
ਸੋ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਵੀ ਆਪਾਂ ਗੱਲ ਸੁਣੀ ਹਰਜੋਤ ਜੀ। ਬਾਕੀ ਵੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਤੇ ਔਰ ਬੰਦੀ ਸਿੰਘਾਂ ਦੀ ਚੋਣ ਲੜਨ ਤੇ ਹੋਰ ਕੀ ਕੀ ਅਧਿਕਾਰਿਕ ਬਿਆਨ ਆਉਂਦੇ ਨੇ ਜਾਂ ਮੀਡੀਆ ਦੇ ਵਿੱਚ ਇਹ ਖਬਰਾਂ ਸੁਰਖੀਆਂ ਕੀ ਬਣਦੀਆਂ।
ਜੀ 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 ਬਿਲਕੁਲ। ਸੋ dalla ਜੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਨਾਰਾਜ਼ ਅਕਾਲੀ ਆਗੂਆਂ ਦੀ, ਉਹਨਾਂ ਦੇ ਉੱਪਰ ਵੀ ਆਪਾਂ ਖਬਰ ਜ਼ਰੂਰ ਸਾਂਝੀ ਕਰਨੀ ਹੈ, ਪਰ ਉਸ ਤੋਂ ਪਹਿਲਾਂ ਜ਼ਰੂਰ ਇੱਕ ਵਾਰੀ ਤੁਸੀਂ ਜੋ ਹੈ ਜਲੰਧਰ ਜ਼ਿਮਨੀ ਚੋਣ ਦੀ ਗਰਾਊਂਡ ਰਿਪੋਰਟ ਜ਼ਰੂਰ ਸਾਂਝੀ ਕਰ ਦਿਓ ਕਿ ਹੁਣ ਮੁਕਾਬਲਾ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ। ਗਰਾਊਂਡ ਰਿਪੋਰਟ ਤੋਂ ਜਦੋਂ ਆਪਾਂ ਦੇਖਦੇ ਹਾਂ ਮੁਕਾਬਲਾ ਤਿਕੋਣਾ ਨਜ਼ਰ ਆ ਰਿਹਾ ਜਾਂ ਚਾਰ ਕੋਣਾ ਨਜ਼ਰ ਆ ਰਿਹਾ, ਉਸ ਦਾ ਅਪਡੇਟ ਦਿਓ। ਉਸ ਤੋਂ ਬਾਅਦ ਆਪਾਂ ਨਾਰਾਜ਼ ਅਕਾਲੀ ਆਗੂਆਂ ਦੀ ਵੀ ਗੱਲ ਜ਼ਰੂਰ ਕਰਨੀ ਹੈ।
ਦੇਖੋ, ਜਲੰਧਰ 'ਚ ਬੀਬੀ ਸੁਰਜੀਤ ਕੌਰ ਦੇ ਹੱਕ 'ਚ ਇਹ ਗੱਲਾਂ ਆ ਰਹੀਆਂ ਨੇ ਕਿ ਲੋਕ ਕਾਫੀ ਸਮਰਥਨ 'ਚ ਉਹਨਾਂ ਦੇ ਆਏ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬਸਪਾ ਦੇ ਸਮਰਥਨ ਦਾ ਐਲਾਨ ਕੀਤਾ ਗਿਆ, ਪਰ ਤੱਕੜੀ ਦਾ ਚੋਣ ਨਿਸ਼ਾਨ ਬੀਬੀ ਸੁਰਜੀਤ ਕੌਰ ਨੂੰ ਮਿਲੂਗਾ। ਜਿਹੜੇ ਹੁਣ ਉਮੀਦਵਾਰ ਨੇ ਉੱਥੇ ਅਕਾਲੀ ਦਲ ਦੇ ਅਫੀਸ਼ੀਅਲ ਉਮੀਦਵਾਰ ਉਹੀ ਨੇ, ਔਰ ਨਾਰਾਜ਼ ਅਕਾਲੀ ਆਗੂ ਸਾਰੇ ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਕਰ ਵੀ ਰਹੇ ਨੇ ਤੇ ਕਰਨਗੇ ਵੀ। ਔਰ ਭਗਵੰਤ ਮਾਨ ਦਾ ਪੂਰਾ ਜ਼ੋਰ ਲੱਗਿਆ ਵਿਧਾਨ ਸਭਾ ਦੀ ਜ਼ਿਮਨੀ ਚੋਣ ਜਿੱਤਣ ਦਾ, ਕਿਉਂਕਿ ਪਹਿਲਾਂ ਇਹ ਸੀਟ ਉਹਨਾਂ ਕੋਲੇ ਸੀ। ਸ਼ੀਤਲ ਅੰਗੁਰਾਲ aam aadmi ਪਾਰਟੀ ਦੇ ਵਿਧਾਇਕ ਸੀ, ਔਰ ਕੱਲ ਪਰਸੋਂ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ ਔਰ ਰਾਜਾ ਵੜਿੰਗ ਇੱਕ ਪੈਲਸ ਦੇ ਵਿੱਚ ਇੱਕ ਵੱਡੀ ਰੈਲੀ ਨੁਮਾ meeting ਸੀ, ਬਹੁਤ ਵੱਡਾ ਉੱਥੇ ਇਕੱਠ ਹੋਇਆ। ਕਾਂਗਰਸੀ ਪੂਰੇ ਬਾਗੋ ਬਾਗ ਸੀ, ਔਰ ਜਿਹੜੇ ਉਮੀਦਵਾਰ ਨੇ ਬੀਬੀ surinder kaur congress ਦੇ, ਉਹ ਕਈ ਦਫੇ ਕੌਂਸਲਰ ਨੇ, ਉਹਨਾਂ ਦਾ ਆਪਣਾ ਵੀ ਹਲਕੇ 'ਚ ਆਧਾਰ ਹੈ। ਔਰ ਮਹਿੰਦਰ ਭਗਤ ਜਿਹੜੇ ਕਿਸੇ ਸਮੇਂ bjp 'ਚ ਸੀ, ਭਗਤ ਚੁੰਨੀ ਲਾਲ ਦੇ ਪੁੱਤ, ਹੁਣ aam aadmi ਪਾਰਟੀ 'ਚ ਹੈ। ਭਗਵੰਤ ਮਾਨ ਵੀ ਸਰਗਰਮ ਨੇ, ਭਗਵੰਤ ਮਾਨ ਦੀ ਸਰਕਾਰ ਦੇ ਕਈ ਮੰਤਰੀ ਉੱਥੇ ਸਰਗਰਮ ਨੇ, ਔਰ aam aadmi ਪਾਰਟੀ ਦੇ ਨਵੇਂ MP ਵੀ ਉੱਥੇ ਸਰਗਰਮ ਨੇ, ਔਰ ਜਿਹੜੇ ਸੰਦੀਪ ਪਾਠਕ ਨੇ, ਡਾਕਟਰ ਸੰਦੀਪ ਪਾਠਕ, ਉਹਨਾਂ ਦੇ ਸੰਗਠਨ ਦੇ ਆਗੂ ਨੇ, ਉਹ ਵੀ ਉੱਥੇ ਸਰਗਰਮ ਨੇ। ਪੂਰੀ aam aadmi ਪਾਰਟੀ ਦਾ ਜ਼ੋਰ ਜਲੰਧਰ 'ਚ ਲੱਗਿਆ, ਔਰ ਆਏ ਦਿਨ ਮੈਂ ਤਸਵੀਰਾਂ ਦੇਖਦਾ ਭਗਵੰਤ ਮਾਨ ਬਹੁਤ ਸਾਰੇ ਉੱਥੇ ਜਿਹੜੇ ਸਥਾਨਕ ਲੀਡਰ ਨੇ, ਭਾਵੇਂ ਉਹ ਸਮਾਜਿਕ ਪ੍ਰਤੀਨਿਧੀ ਨੇ, ਸੰਸਥਾਵਾਂ ਦੇ ਨੁਮਾਇੰਦੇ ਨੇ, ਸਮਾਜ ਸੇਵਕ ਨੇ, ਵੱਡੀ ਗਿਣਤੀ 'ਚ ਉਹ aam aadmi ਪਾਰਟੀ 'ਚ ਵੀ ਸ਼ਾਮਲ ਹੋ ਰਹੇ ਨੇ, ਔਰ ਭਗਵੰਤ ਮਾਨ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਔਰ ਵੱਖ-ਵੱਖ ਪਲੇਟਫਾਰਮਸ ਤੇ ਨਜ਼ਰ ਆ ਰਹੀਆਂ ਨੇ। ਇਹਦਾ ਮਤਲਬ ਹੈ ਜ਼ਮੀਨ ਤੇ ਭਗਵੰਤ ਮਾਨ ਵੀ ਮਿਹਨਤ ਕਰ ਰਹੇ ਨੇ। ਹੁਣ ਮੈਂ ਜੋ ਐਨਾਲਿਸਿਸ ਕੀਤਾ ਹੈ, ਜ਼ਿਮਨੀ ਚੋਣਾਂ ਦੀ ਤਰ੍ਹਾਂ ਭਾਵੇਂ ਮੁਕਾਬਲਾ ਚਾਰ ਕੋਣੀਆ, ਪਰ ਮੁੱਖ ਟੱਕਰ ਮੈਨੂੰ ਜਿਹੜੀ ਨਜ਼ਰ ਆਉਂਦੀ ਹੈ ਉਹ aam aadmi ਪਾਰਟੀ ਔਰ congress ਟੱਕਰ ਆਉਂਦੀ ਹੈ, ਕਿਉਂਕਿ bjp ਦੇ ਵਿੱਚ ਜਿਹੜੇ ਸ਼ੀਤਲ ਅੰਗੁਰਾਲ ਸੀ, ਪਹਿਲਾਂ aam aadmi ਪਾਰਟੀ ਸੀ, ਹੁਣ bjp 'ਚ ਚਲੇ ਗਏ, ਔਰ ਉਹਨਾਂ ਨੇ ਆਪਰੇਸ਼ਨ ਲੋਟਸ ਦਾ ਇਲਜ਼ਾਮ ਵੀ ਲਾਇਆ ਸੀ। ਸੋ ਸ਼ੀਤਲ ਅੰਗੁਰਾਲ ਕਾਫੀ ਜ਼ਿਆਦਾ ਚਰਚਿਤ ਲੀਡਰ ਤਾਂ ਉੱਥੋਂ ਦੇ ਨੇ, ਪਰ ਮੈਨੂੰ ਇਹ ਲੱਗਦਾ ਕਿ bjp ਲੋਕ ਸਭਾ ਚੋਣਾਂ 'ਚ ਜਿਹੜਾ bjp ਨੇ ਉਭਾਰ ਲਿਆ ਸੀ, ਉਹ ਕਿਉਂਕਿ ਪਾਰਲੀਮੈਂਟ ਦੀਆਂ ਚੋਣਾਂ ਸੀ। ਪੰਜਾਬ 'ਚ ਅਸੀਂ ਅਕਸਰ ਦੇਖਦੇ ਹਾਂ, delhi 'ਚ ਵੀ ਅਸੀਂ ਦੇਖਦੇ ਹਾਂ ਕਿ ਵਿਧਾਨ ਸਭਾ 'ਚ aam aadmi ਪਾਰਟੀ ਔਰ ਪਾਰਲੀਮੈਂਟ 'ਚ bjp. ਸੋ ਮੈਨੂੰ ਲੱਗਦਾ ਕਿ punjab 'ਚ ਮੁੱਖ ਮੁਕਾਬਲਾ ਕਿਉਂਕਿ ਸੱਤਾਧਾਰੀ ਤੇ aam aadmi ਪਾਰਟੀ ਹੈ, ਇਸ ਕਰਕੇ ਸ਼ੀਤਲ ਅੰਗੁਰਾਲ ਪਹਿਲਾਂ aam aadmi ਪਾਰਟੀ 'ਚ ਰਹੇ ਨੇ, ਹੁਣ ਜੇ ਉਹ bjp ਦੇ ਐਮਐਲਏ ਬਣ ਜਾਣਗੇ, ਜਿਹੜਾ ਵਿਅਕਤੀ aam aadmi ਪਾਰਟੀ ਦਾ ਐਮਐਲਏ ਰਹਿੰਦਾ ਉਸ ਪੱਧਰ ਤੇ ਵਿਕਾਸ ਨਹੀਂ ਕਰਾ ਸਕਿਆ ਜਿਹਦੀ ਸੱਤਾ ਸੀ, ਸਰਕਾਰ ਸੀ, ਅਗਰ ਉਹ ਵਿਅਕਤੀ bjp ਦਾ ਐਮਐਲਏ ਬਣ ਜਾਂਦਾ ਜਿਹਦੀ ਸਰਕਾਰ ਨਹੀਂ, punjab 'ਚ ਦੋ ਹੀ ਐਮਐਲਏ ਹੈ, ਲੋਕ ਸਵਾਲ ਕਰਨਗੇ ਵੀ ਹੁਣ ਇਹ ਐਮਐਲਏ ਜੇ ਬਣ ਗਿਆ ਤੇ ਕੀ ਵਿਕਾਸ ਦੇ ਕੰਮ ਕਰ ਲੂ। ਸੋ ਇੱਕ ਸਵਾਲੀਆ ਨਿਸ਼ਾਨ ਵੀ ਲੋਕਾਂ ਦੇ ਜ਼ਿਹਨ 'ਚ ਆਉਂਦਾ। ਇਸ ਕਰਕੇ ਮੈਨੂੰ ਇਹ ਲੱਗਦਾ ਕਿ aam aadmi ਪਾਰਟੀ ਔਰ congress ਦੇ ਵਿਚਾਲੇ ਉੱਥੇ ਵੱਡੀ ਟੱਕਰ ਹੈ। ਭਾਵੇਂ ਜਦੋਂ ਲੋਕ ਸਭਾ ਦੀ ਚੋਣ ਹੋਈ ਤੇ congress ਦੀ ਲੀਡ ਚੁਤਾਲੀ ਹਜ਼ਾਰ ਤੋਂ ਜ਼ਿਆਦਾ ਸੀ, ਚੁਤਾਲੀ ਹਜ਼ਾਰ ਤੋਂ ਜ਼ਿਆਦਾ congress ਨੇ ਉੱਥੇ ਵੋਟਾਂ ਲਈਆਂ ਔਰ ਦੂਜੇ ਨੰਬਰ ਤੇ bjp ਰਹੀ ਬਿਆਲੀ ਹਜ਼ਾਰ ਤੋਂ ਜ਼ਿਆਦਾ ਤੇ aam aadmi ਪਾਰਟੀ ਪੰਦਰਾਂ ਤੋਂ ਸੋਲਾਂ ਹਜ਼ਾਰ ਦੇ ਵਿਚਾਲੇ ਸੀ। ਪਰ ਜਦੋਂ ਵਿਧਾਨ ਸਭਾ ਚੋਣ ਹੁੰਦੀ ਹੈ ਤੇ ਇਹ ਸਾਰੇ ਸਮੀਕਰਨ ਹਰਜੋਤ ਜੀ ਉਲਟ ਪੁਲਟ ਹੋ ਜਾਂਦੇ ਨੇ। ਇਹ ਮੰਨੇ ਜਾਂਦੇ ਨੇ ਕਿ ਵਿਧਾਨ ਸਭਾ ਦੀ ਚੋਣ ਦਾ ਜਿਹੜਾ ਲੋਕਾਂ ਦਾ ਨਜ਼ਰੀਆ ਉਹ ਵੱਖਰਾ ਹੁੰਦਾ ਪਾਰਲੀਮੈਂਟ ਦੀ ਚੋਣ ਨਾਲੋਂ।
ਜੀ ਹੂੰ
ਇਸ ਕਰਕੇ ਮੁਕਾਬਲਾ ਸੱਤਾਧਾਰੀ ਧਿਰ aam aadmi ਪਾਰਟੀ, ਕਿਉਂਕਿ ਸਿਟਿੰਗ ਐਮਐਲਏ aam aadmi ਪਾਰਟੀ ਦਾ ਸੀ, ਇਸ ਕਰਕੇ aam aadmi ਪਾਰਟੀ ਔਰ congress 'ਚ ਮੈਨੂੰ ਟੱਕਰ ਜਲੰਧਰ 'ਚ ਅੱਜ ਦੇ ਸਮੇਂ 'ਚ ਦਿਖ ਰਹੀ ਹੈ। ਔਰ ਸਾਰੀਆਂ ਦੇਖੋ, ਜ਼ੋਰ bjp ਵਾਲੇ ਵੀ ਲਾ ਰਹੇ ਨੇ, bjp ਦੇ ਵੀ ਬਹੁਤ ਸਾਰੇ ਸਾਬਕਾ ਮੰਤਰੀ, ਰਵਨੀਤ ਬਿੱਟੂ ਉੱਥੇ ਕਿੰਨੇ ਗੇੜੇ ਲਾਏ, ਰਵਨੀਤ ਬਿੱਟੂ ਵੀ ਲਗਾਤਾਰ ਪ੍ਰਚਾਰ ਕਰ ਰਹੇ ਨੇ bjp ਦਾ, ਔਰ ਸੁਨੀਲ ਜਾਖੜ ਤਾਂ ਸਰਕਾਰ ਹੈ ਹੀ ਨਹੀਂ ਉੱਥੇ।
ਜੀ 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 ਬਿਲਕੁਲ। ਜੀ ਬਿਲਕੁਲ ਸਹੀ ਗੱਲ ਹੈ। ਸੋ dalla ਜੀ, ਸਾਰੀਆਂ ਪਾਰਟੀਆਂ ਆਪਣਾ ਪੂਰਾ ਜ਼ੋਰ ਲਗਾ ਰਹੀਆਂ ਨੇ ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ। ਤੇ ਅੱਗੇ ਆਪਾਂ ਹੁਣ ਗੱਲ ਕਰ ਲਈਏ ਜਿਹੜੇ ਅਕਾਲੀ ਦਲ ਦੇ ਉਹ ਆਗੇ ਉਹ ਆਗੂ ਜਿਹੜੇ ਸੁਖਬੀਰ badal ਤੋਂ ਨਾਰਾਜ਼ ਨੇ, ਜਿਨ੍ਹਾਂ ਨੂੰ ਆਪਾਂ ਨਾਰਾਜ਼ ਆਗੂ ਵੀ ਕਹਿ ਰਹੇ ਹਾਂ। ਸੋ ਅੱਜ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪੇਸ਼ ਹੋ ਸਕਦੇ ਨੇ, ਉਹਨਾਂ ਦਾ ਪੂਰਾ ਪ੍ਰੋਗਰਾਮ ਕੀ ਰਹਿਣ ਵਾਲਾ ਹੈ, ਜ਼ਰੂਰ ਇਸ ਉੱਪਰ ਵੀ ਗੱਲ ਸਾਂਝੀ ਕਰਿਓ।
ਦੇਖੋ, ਜਿਹੜੇ ਅਕਾਲੀ ਦਲ ਦੇ ਨਾਰਾਜ਼ ਆਗੂ ਸੀ ਉਹਨਾਂ ਨੇ ਐਲਾਨ ਕਰ ਰੱਖਿਆ ਕਈ ਵਾਰੀ ਪ੍ਰੈਸ ਕਾਨਫਰੰਸਸ ਦੇ ਦੌਰਾਨ, ਜਿਹੜੇ ਉਹ ਪੱਤਰਕਾਰ ਸੰਮੇਲਨ ਕਰਦੇ ਨੇ ਉਹਦੇ ਵਿੱਚ ਉਹ ਐਲਾਨ ਕਰ ਰਹੇ ਸੀ ਕਿ ਅਸੀਂ ਇੱਕ ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗੇ। ਹੁਣ ਉਹ ਲੋਕ ਮੈਨੂੰ ਲੱਗਦਾ ਹੈ ਨਾਰਾਜ਼ ਆਗੂ ਕਿੰਨੀ ਵੱਡੀ ਗਿਣਤੀ 'ਚ ਉੱਥੇ ਪੁੱਜਦੇ ਨੇ, ਇੱਕ ਤਾਂ ਇਸ ਗੱਲ ਦੀ ਅਹਿਮੀਅਤ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਹਰਜੋਤ ਜੀ, ਜਦੋਂ ਸੰਯੁਕਤ ਅਕਾਲੀ ਦਲ ਬਣਿਆ ਜਾਂ ਜਦੋਂ ਸੇਵਾ ਸਿੰਘ ਸੇਖਵਾਂ, ਰਣਜੀਤ ਸਿੰਘ ਬ੍ਰਹਮਪੁਰਾ ਜੀ, ਸੁਖਦੇਵ ਸਿੰਘ ਢੀਂਡਸਾ ਜੀ, ਇਹ ਪਹਿਲਾਂ ਵੀ ਜਿਹੜੇ ਇਹ ਆਗੂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਸੀ, ਉਦੋਂ ਵੀ ਇਹਨਾਂ ਨੇ ਪੰਥ ਬਚਾਉਣ ਲਈ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਦੀ ਸੇਧ ਲਈ ਸੀ।
ਹੂੰ
ਹੁਣ ਅੱਜ ਫੇਰ ਕਿੱਡੀ ਵੱਡੀ ਗਿਣਤੀ 'ਚ ਉੱਥੇ ਪੁੱਜਦੇ ਨੇ। ਦੇਖੋ, ਪ੍ਰੋਫੈਸਰ ਚੰਦੂ ਮਾਜਰਾ ਨੇ, ਸਿਕੰਦਰ ਸਿੰਘ ਮਲੂਕਾ ਨੇ ਜਾਂ ਵਡਾਲਾ ਪਰਿਵਾਰ ਦੇ ਮੈਂਬਰ ਨੇ, ਜਗਦੇਵ ਤਲਵੰਡੀ, ਜਿਹੜੇ ਜਗਦੇਵ ਸਿੰਘ ਤਲਵੰਡੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ। ਔਰ ਜਦੋਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣੇ ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਹੱਥ 'ਚ ਕਿਰਪਾਨ ਸੌਂਪੀ ਸੀ।
ਜੀ
ਉਦੋਂ ਮੈਂ ਉਦੋਂ ਮੌਜੂਦ ਰਿਹਾ ਉੱਥੇ, ਤੇ ਉਦੋਂ ਇਹ ਬਹੁਤ ਵੱਡੇ ਪੱਧਰ ਤੇ ਇਹਨਾਂ ਪਰਿਵਾਰਾਂ ਨੇ ਥਾਪੜਾ ਵੀ ਦਿੱਤਾ ਸੀ। ਸੁਖਦੇਵ ਸਿੰਘ ਢੀਂਡਸਾ ਹਮਾਇਤ ਸੀ ਜਦੋਂ ਪ੍ਰਧਾਨਗੀ ਸੌਂਪੀ ਗਈ, ਖੁੱਲ੍ਹ ਕੇ ਹਮਾਇਤ 'ਚ ਆਏ। ਹੁਣ ਢੀਂਡਸਾ ਪਰਿਵਾਰ ਹੋਊਗਾ, ਇਹ ਸਾਰੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਗੇ ਔਰ ਇਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਇੱਕ ਚਿੱਠੀ ਸੌਂਪਣਗੇ। ਉਸ ਚਿੱਠੀ ਦੇ ਵਿੱਚ ਜਿਹੜੇ ਵੱਖ-ਵੱਖ ਮੁੱਦੇ ਜਿਹੜੇ ਪੰਥ ਨੂੰ ਦਰਪੇਸ਼ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਜਿਹੜੇ ਪਿਛਲੇ ਸਮੇਂ 'ਚ ਸਵਾਲ ਉੱਠੇ ਨੇ ਜਾਂ ਇਹਨਾਂ ਨੇ ਵੀ ਸਵਾਲ ਉਠਾਏ ਨੇ ਕਿ ਡੇਰਾ ਮੁਖੀ ਦੀ ਮੁਆਫੀ ਦੇ ਸਵਾਲ ਨੇ ਜਾਂ ਜਿਹੜੀਆਂ ਬੇਅਦਬੀਆਂ ਦੇ ਇਨਸਾਫ ਨਾ ਹੋਣ ਦੀਆਂ ਗੱਲਾਂ ਨੇ ਜਾਂ ਇੱਕ ਵਿਅਕਤੀ ਦੇ ਡੀਜੀਪੀ ਦੀ ਨਿਯੁਕਤੀ ਤੇ ਨਾਰਾਜ਼ਗੀ, ਇਹ ਬਹੁਤ ਤਰ੍ਹਾਂ ਦੇ ਸਵਾਲ ਨੇ। ਇਹਦੇ ਵਿੱਚ ਬੰਦੀ ਸਿੰਘਾਂ ਦੇ ਮੁੱਦੇ ਵੀ ਨਿਸ਼ਚਿਤ ਤੌਰ ਤੇ ਸ਼ਾਮਲ ਹੋ ਸਕਦੇ ਨੇ ਕਿ ਕਿਵੇਂ ਇਹਨਾਂ ਮਸਲਿਆਂ ਨੂੰ ਅਸੀਂ ਨਜਿੱਠੀਏ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੂੰ ਚਿੱਠੀ ਦੇ ਜ਼ਰੀਏ ਇਹ ਆਪਣੀ ਗੱਲ ਉਹਨਾਂ ਅੱਗੇ ਰੱਖ ਸਕਦੇ ਨੇ। ਔਰ ਪੁਰਾਣੇ ਸਮਿਆਂ 'ਚ ਅਕਾਲੀ ਦਲ ਤੋਂ ਜਿਹੜੀਆਂ ਗਲਤੀਆਂ ਹੋਈਆਂ, ਹਾਲਾਂਕਿ ਬਹੁਤੀ ਵਾਰੀ ਇਲਜ਼ਾਮ ਇਹ ਲੱਗਦੇ ਨੇ ਕਿ ਬਾਦਲ ਪਰਿਵਾਰ ਨੇ ਕੁਝ ਅਜਿਹੀਆਂ ਭੁੱਲਾਂ ਕੀਤੀਆਂ ਨੇ, ਉਹਨਾਂ ਸਾਰੇ ਸਵਾਲਾਂ ਤੇ ਵੀ ਆਪਣਾ ਨਜ਼ਰੀਆ ਜਾਂ ਆਪਣਾ ਰੁਖ ਇਹ ਉਸ ਚਿੱਠੀ 'ਚ ਸਪਸ਼ਟ ਕਰ ਸਕਦੇ ਨੇ। ਮਤਿਆਂ ਦੇ ਰੂਪ 'ਚ ਅੱਗੇ ਗੱਲ ਕੋਈ ਵਧਾ ਸਕਦੇ ਨੇ, ਕੁਝ ਮਤਿਆਂ ਦੇ ਰੂਪ 'ਚ ਗੱਲ ਅੱਗੇ ਵਧਾ ਸਕਦੇ ਨੇ। ਇਹ ਅੱਜ ਦੇਖਣ ਵਾਲੀ ਰਹੂਗੀ ਗੱਲ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਸਾਰੇ ਜਾਂਦੇ ਨੇ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਦੇ ਉੱਥੇ ਪੁੱਜਣ ਤੇ ਜਾਂ ਇਹਨਾਂ ਵੱਲੋਂ ਮੰਗਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਜਾਂ ਜਿਹੜੀਆਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਉਹਨਾਂ ਦਾ ਰੁਖ ਤੇ ਜਵਾਬ ਕੀ ਰਹਿੰਦਾ, ਇਹ ਵੀ ਬਹੁਤ ਕੁਝ ਦੇਖਣ ਵਾਲਾ ਹੋਊਗਾ। ਅੱਜ ਦਾ ਦਿਨ ਜਿਹੜਾ ਹੈ ਇਹ ਇਹਨਾਂ ਦੇ ਇਸ ਦੌਰੇ ਤੋਂ ਬਾਅਦ ਜਦੋਂ ਇਹ ਵਾਪਸ ਆਉਣਗੇ, ਇਹ ਕਿਸ ਤਰ੍ਹਾਂ ਦਾ ਐਲਾਨ ਕਰਦੇ ਨੇ, ਕੋਈ ਐਲਾਨਨਾਮਾ ਜਾਰੀ ਕੀਤਾ ਜਾਏਗਾ। ਹਾਲਾਂਕਿ ਇਹ ਗੱਲਾਂ ਲਗਾਤਾਰ ਹੋ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਚਾਓ ਅਭਿਆਨ ਹੈ ਜਿਹੜਾ ਉਹ ਵੀ ਸ਼ੁਰੂ ਕੀਤਾ ਜਾਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਸੋ ਅੱਜ ਦਾ ਦਿਨ ਹੈ ਜਿਹੜਾ, ਜਿਹੜੇ ਨਾਰਾਜ਼ ਅਕਾਲੀ ਨੇ ਇਹ ਕਿਸ ਰੂਪ ਦੇ ਵਿੱਚ ਅੱਜ ਦਾ ਦਿਨ ਅੱਗੇ ਵਧਾਉਂਦੇ ਨੇ, ਸੇਧ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਾਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਨੂੰ ਕੋਈ ਖਾਸ ਸੁਨੇਹਾ ਜਾਂ ਹੁਕਮ ਦਿੰਦੇ ਨੇ। ਉਸ ਤੋਂ ਬਾਅਦ ਅੱਜ ਦਾ ਦਿਨ ਬੜੀ ਅਹਿਮੀਅਤ ਵਾਲਾ ਹੈ ਔਰ ਇਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਾਂ ਹਰਸਿਮਰਤ kaur badal ਜਾਂ ਅਕਾਲੀ ਦਲ ਦੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ, ਭਾਵੇਂ ਯੂਥ ਅਕਾਲੀ ਦਲ ਨੇ, ਭਾਵੇਂ ਵੱਖ-ਵੱਖ ਵਿੰਗ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੋਰ ਫਰੰਟਲ ਆਰਗੇਨਾਈਜੇਸ਼ਨਸ ਨੇ, ਜਥੇਬੰਦੀਆਂ ਨੇ, ਉਹਨਾਂ ਦਾ ਕੀ ਰੁਖ ਹੁੰਦਾ ਹੈ, ਇਸਤਰੀ ਅਕਾਲੀ ਦਲ ਦਾ ਕੀ ਰੁਖ ਹੈ, ਵੱਖ-ਵੱਖ ਡੈਲੀਗੇਟ ਮੈਂਬਰਸ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਸ ਜਾਂ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰਸ ਦਾ ਕੀ ਰੁਖ ਆਉਂਦਾ ਹੈ। ਅੱਜ ਅਕਾਲੀ ਸਿਆਸਤ ਦੇ ਵਿੱਚ ਘੱਟੋ ਘੱਟ ਇਹ ਗੱਲ ਤੈਅ ਹੋ ਜੂਗੀ ਕਿ ਨਾਰਾਜ਼ ਅਕਾਲੀਆਂ ਦਾ ਰਾਹ ਕੀ ਰਹਿਣ ਵਾਲਾ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਤੋਂ ਬਾਅਦ ਉਹ ਵੀ ਆਪਣੀ ਗੱਲ ਤੋਂ ਫਿਰ ਇੱਧਰ ਉੱਧਰ ਨਹੀਂ ਹੋ ਸਕਣਗੇ।
ਹੂੰ
ਅੱਜ ਅਗਰ ਕੋਈ ਉਹ ਪ੍ਰਤੀਗਿਆ ਕਰਦੇ ਨੇ, ਕੋਈ ਸਹੁੰ ਖਾਂਦੇ ਨੇ, ਤੇ ਉਹ ਵੀ ਆਪਣੀ ਗੱਲ ਤੋਂ ਫਿਰ ਇੱਧਰ ਉੱਧਰ ਨਹੀਂ ਹੋ ਸਕਣਗੇ। ਔਰ ਆਉਂਦੇ ਸਮੇਂ 'ਚ ਨਾਰਾਜ਼ ਅਕਾਲੀ ਨੇ ਜਿਹੜੇ, ਉਹਨਾਂ ਨੇ ਇਹ ਵੀ ਭਰੋਸਾ ਉਹਨਾਂ ਨੂੰ ਦੇਣਾ ਪੈਣਾ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਕਹਿ ਰਹੇ ਨੇ ਕਿ ਮੈਂ bjp ਨਾਲ ਸਮਝੌਤਾ ਕਰ ਸਕਦਾ ਸੀ, ਮੈਂ ਨਹੀਂ ਕੀਤਾ। ਤੇ ਬਹੁਤ ਸਾਰੇ ਜਿਹੜੇ ਨਾਰਾਜ਼ ਅਕਾਲੀ ਨੇ ਉਹ ਦਬਾਅ ਪਾਉਂਦੇ ਸੀ ਜਾਂ ਸੁਨੇਹੇ ਲਾਉਂਦੇ ਸੀ ਵੀ bjp ਨਾਲ ਸਮਝੌਤਾ ਕਰੋ। ਹੁਣ ਜਿਹੜੇ ਨਾਰਾਜ਼ ਅਕਾਲੀ ਨੇ, ਇਹਨਾਂ ਨੂੰ ਘੱਟੋ ਘੱਟ ਇਹ ਪ੍ਰਣ, ਇਹ ਪ੍ਰਣ ਜਾਂ ਪ੍ਰਤੀਗਿਆ ਜਾਂ ਸਹੁੰ ਖਾਣੀ ਪੈਣੀ ਹੈ ਸੁਖਬੀਰ ਬਾਦਲ ਨੂੰ ਪਿੱਛੇ ਪਾਉਣ ਲਈ ਵੀ ਅਸੀਂ ਕਦੇ ਵੀ bjp ਨਾਲ ਨਹੀਂ ਜਾਵਾਂਗੇ। ਹੁਣ ਇਹਨਾਂ ਚੋਂ ਕਈਆਂ ਦਾ ਤਾਂ ਪਰਿਵਾਰ bjp ਨਾਲ ਹੈ। ਹੁਣ ਇਹਨਾਂ ਜਿਹੜੇ ਨਾਰਾਜ਼ ਅਕਾਲੀ ਹੈ, ਉਹਨਾਂ ਦੇ ਵੀ ਧਰਮ ਸੰਕਟ ਹੈ। ਮੈਂ ਤਾਂ ਕਹਿੰਦਾ ਜਿੰਨੇ ਨਾਰਾਜ਼ ਅਕਾਲੀ ਹੈ, ਇਹਨਾਂ ਦੀ ਆਪਾਂ ਗੱਲ ਸੁਣੀ ਸੀ ਹਰਜੋਤ ਜੀ, ਇਹ ਕਹਿੰਦੇ ਵੀ ਸਾਡੇ ਚੋਂ ਕੋਈ ਵੀ ਜਿਹੜਾ ਪਾਰਟੀ ਦਾ ਪ੍ਰਧਾਨ ਜਾਂ ਹੁਣ ਪ੍ਰਧਾਨ ਬਣੂਗਾ ਅਕਾਲੀ ਦਲ ਦਾ, ਉਹ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋਊਗਾ। ਮੈਂ ਤਾਂ ਕਹਿੰਦਾ ਇਹ ਨਾਰਾਜ਼ ਅਕਾਲੀ ਇਹ ਵੀ ਕਹਿ ਦੇਣ ਵੀ ਸਾਡਿਆਂ ਚੋਂ ਕਿਸੇ ਦਾ ਵੀ ਪੁੱਤ ਜਾਂ ਧੀ ਐਮਐਲਏ ਦੀ ਟਿਕਟ ਨਹੀਂ ਮੰਗੂਗੀ ਜਦ ਤੱਕ ਅਸੀਂ ਐਮਐਲਏ ਆ, ਵੀ ਇੱਕ ਪਰਿਵਾਰ ਇੱਕ ਟਿਕਟ ਦਾ ਫਾਰਮੂਲਾ ਲਾ ਦੇਣ। ਅਕਾਲੀ ਦਲ 'ਚ ਬਹੁਤ ਸਾਰੇ ਨਾਰਾਜ਼ ਅਕਾਲੀ ਇਹੋ ਜਿਹੇ ਵੀ ਨੇ ਜਿਹੜੇ ਆਪ ਜਾਂ MP ਸੀ ਜਾਂ ਮੰਤਰੀ ਸੀ ਤੇ ਪੁੱਤਾਂ ਨੂੰ ਐਮਐਲਏ ਦੀਆਂ ਟਿਕਟਾਂ ਦਵਾਤੀਆਂ। ਉਹ ਬਾਦਲ ਪਰਿਵਾਰ 'ਚ ਵੀ ਇਹ ਸੀਗਾ, ਅਗਰ ਬਾਦਲ ਸਾਹਿਬ ਮੁੱਖ ਮੰਤਰੀ ਸੀ ਤੇ ਸੁਖਬੀਰ ਬਾਦਲ ਡਿਪਟੀ ਮੁੱਖ ਮੰਤਰੀ, ਹਰਸਿਮਰਤ kaur badal ਕੇਂਦਰ 'ਚ ਮੰਤਰੀ। ਪਰ ਜਿਹੜੇ ਨਾਰਾਜ਼ ਨੇ ਇਹ ਬਾਦਲ ਪਰਿਵਾਰ ਦਾ ਇਸੇ ਕਰਕੇ ਵਿਰੋਧ ਕਰਦੇ ਨੇ ਕਿ ਉੱਥੇ ਪਰਿਵਾਰਵਾਦ ਹੈ। ਤੇ ਅੱਜ ਸ਼੍ਰੀ ਤਖਤ ਸਾਹਿਬ ਤੇ ਇਹ ਨਾਰਾਜ਼ ਅਕਾਲੀ ਅਗਰ ਕੋਈ ਮੰਗ ਪੱਤਰ, ਬੇਨਤੀ ਪੱਤਰ ਦਿੰਦੇ ਨੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਕੋਈ ਮੰਗ ਕਰਦੇ ਨੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਕੋਈ ਹੁਕਮ ਮੰਗਦੇ ਨੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੋਈ ਘੋਸ਼ਣਾ ਪੱਤਰ ਸੌਂਪਦੇ ਨੇ, ਤੇ ਇਹ ਵੀ ਕਹਿ ਦੇਣ ਕਿ ਅਸੀਂ ਸਾਰੇ ਇਹ ਚਾਹੁੰਦੇ ਹਾਂ ਕਿ ਜੇ ਕਿਸੇ ਪਰਿਵਾਰ 'ਚ ਕੋਈ ਮੰਤਰੀ ਹੈ, ਮੁੱਖ ਮੰਤਰੀ ਹੈ ਜਾਂ MP ਹੈ ਜਾਂ ਐਮਐਲਏ ਹੈ, ਉਸ ਪਰਿਵਾਰ 'ਚ ਦੂਜੇ ਵਿਅਕਤੀ ਨੂੰ ਅਹੁਦਾ ਨਾ ਦਿਓ।
ਜੀ
ਕੋਈ ਵੀ ਨਾ ਦਿਓ, ਫਿਰ ਚੇਅਰਮੈਨ ਵੀ ਨਾ ਲਾਓ। ਫਿਰ ਕਈ ਵਾਰੀ ਹੁੰਦਾ ਕੀ ਆ ਵੀ ਜੇ ਬਾਪੂ ਜੀ ਮੰਤਰੀ ਨੇ ਤੇ ਪੁੱਤ ਨੂੰ ਕਹਿੰਦੇ ਚੇਅਰਮੈਨ ਬਣਾ ਕੇ ਕੈਬਨਿਟ ਦਾ ਰੈਂਕ ਦਵਾ ਦਿਓ। ਸੋ ਫਿਰ ਤੁਸੀਂ ਦੂਜੇ ਜਿਹੜੇ ਅਕਾਲੀ ਨੇ, ਹਜ਼ਾਰਾਂ ਲੱਖਾਂ ਅਕਾਲੀ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮੌਕਾ ਦਿਓ। ਸੋ ਦਿਨ ਬੜਾ ਅਹਿਮ ਹੈ। ਅੱਜ ਦੇ ਅੱਜ ਦੇ ਇਸ ਪ੍ਰੋਗਰਾਮ ਤੋਂ ਬਾਅਦ ਅਕਾਲੀ ਦਲ ਦੇ ਰਿਐਕਸ਼ਨ ਦਾ ਵੀ ਇੰਤਜ਼ਾਰ ਕਰਨਾ ਪੈਣਾ, ਪਰ ਮੈਨੂੰ ਲੱਗਦਾ ਹੈ ਕਿ ਅਕਾਲੀ ਸਿਆਸਤ ਦੇ ਵਿੱਚ ਭਵਿੱਖ 'ਚ ਨਿਤਾਰਾ ਵੀ ਹੋ ਸਕਦਾ। ਜੇ ਕਿਤੇ ਅੱਜ ਅਕਾਲੀ ਦਲ ਦੇ ਲੀਡਰਾਂ ਨੇ ਇੱਕ ਸੁਰ 'ਚ ਕਹਿਤਾ ਕਿ ਅਸੀਂ ਸਾਰੇ ਪਰਿਵਾਰਵਾਦ ਦੇ ਖਿਲਾਫ ਹਾਂ, ਅਸੀਂ ਇੱਕ ਪਰਿਵਾਰ ਇੱਕ ਟਿਕਟ ਦੇ ਸਿਧਾਂਤ ਨੂੰ ਲਾਗੂ ਕਰਦੇ ਹਾਂ ਔਰ ਇੱਕ ਪਰਿਵਾਰ 'ਚ ਕੋਈ ਚੇਅਰਮੈਨੀ ਵੀ ਨਹੀਂ ਅਸੀਂ ਦੇਣੀ, ਬਸ ਇੱਕੋ ਜੀ ਪਰਿਵਾਰ ਦਾ ਤਾਕਤ 'ਚ ਰਹੂਗਾ, ਭਾਵੇਂ MP ਹੋਵੇ, ਮੁੱਖ ਮੰਤਰੀ ਹੋਵੇ, ਐਮਐਲਏ ਹੋਵੇ, ਚੇਅਰਮੈਨ ਹੋਵੇ, ਫਿਰ ਤਾਂ ਲੋਕ ਇਹ ਬਹੁਤ ਜ਼ਿਆਦਾ ਖੁਸ਼ ਹੋਣਗੇ। ਜੇ ਇਹਨਾਂ ਨੇ ਪਰਿਵਾਰਵਾਦ ਦੀ ਗੱਲ ਨਾ ਕੀਤੀ, ਪਰਿਵਾਰਵਾਦ ਤਿਆਗਣ ਦੀ, ਕਿਉਂਕਿ ਜਦੋਂ ਗੱਲ ਕਰਦੇ ਆ ਨਾ ਜੀ ਕਿ ਅਸੀਂ ਅਭਿਆਨ ਚਲਾਉਣਾ ਹੈ, ਸ਼੍ਰੋਮਣੀ ਅਕਾਲੀ ਦਲ ਬਚਾਓ ਅਭਿਆਨ, ਅਕਾਲੀ ਦਲ ਤਾਂ ਹੀ ਬਚਣਾ ਹੈ ਜੇ ਪਰਿਵਾਰਵਾਦ ਜ਼ੀਰੋ ਹੋ ਜੂ। ਤੇ ਜੇ ਸਿਰਫ badal ਪਰਿਵਾਰ ਦੇ ਖਿਲਾਫ ਹੀ ਪਰਿਵਾਰਵਾਦ ਦੀ ਲੜਾਈ ਹੈ ਤੇ badal ਪਰਿਵਾਰ ਦੇ ਖਿਲਾਫ ਹੀ ਸਾਰੇ ਅਭਿਆਨ ਨੇ, ਤੇ ਫਿਰ ਨਾਰਾਜ਼ ਅਕਾਲੀ ਆਗੂਆਂ ਨੂੰ ਕੋਈ ਬਹੁਤੀ ਤਵੱਜੋ ਮਿਲਣੀ ਨਹੀਂ। ਪਰ ਉਹਨਾਂ ਨੂੰ ਇਹ ਸਹੁੰ ਖਾ ਲੈਣੀ ਚਾਹੀਦੀ ਅੱਜ ਕਿ ਅਸੀਂ ਕਦੇ bjp ਨਾਲ ਸਮਝੌਤਾ ਨਹੀਂ ਕਰਾਂਗੇ, ਕਿਉਂਕਿ ਸੁਖਬੀਰ ਕਹਿੰਦਾ ਇਹ bjp ਨਾਲ ਸਮਝੌਤਾ ਕਰਨਾ ਚਾਹੁੰਦੇ ਸੀ ਇਹਨਾਂ ਚੋਂ ਕਈ।
ਜੀ।
ਬਾਕੀ ਹਰਜੋਤ ਜੀ, ਜਿਹੜੀ ਪੋਲੀਟੀਕਲ ਪਾਰਟੀਆਂ ਦੀ ਲੜਾਈ ਹੈ, ਇਹ ਨਹੀਂ ਕਹਿ ਸਕਦੇ, ਇਹ ਬਹੁਤ ਸਾਰੀਆਂ ਨਾਰਾਜ਼ ਅਕਾਲੀ ਦਲ ਦੀਆਂ ਜਿਹੜੀਆਂ ਨਾਰਾਜ਼ ਅਕਾਲੀ ਆਗੂਆਂ ਦੀਆਂ ਮੰਗਾਂ ਨੇ, ਉਹ ਚੰਗੀਆਂ ਵੀ ਨੇ, ਉਹ ਪੰਜਾਬ ਹਿੱਤ, ਪਰ ਕਈ ਜਿਹੜੀਆਂ ਜਿਹੜੇ ਵਾਅਦੇ ਕਰਨੇ ਨੇ ਉਹਨਾਂ ਨੇ, ਉਹਨਾਂ ਤੋਂ ਪਤਾ ਲੱਗੂਗਾ ਕਿ ਉਹਨਾਂ ਦੀ ਆਪਣੀ ਮਨਸ਼ਾ ਕੀ ਹੈ।
ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ। ਜੀ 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 ਬਿਲਕੁਲ। ਸੋ ਅੱਜ ਨਜ਼ਰ ਜ਼ਰੂਰ ਬਣੀ ਰਹੇਗੀ ਕਿ ਜਿਹੜੇ ਅਕਾਲੀ ਦਲ ਦੇ ਨਾਰਾਜ਼ ਆਗੂ ਨੇ ਕੀ ਉਹਨਾਂ ਵੱਲੋਂ ਅੱਗੋਂ ਪ੍ਰੋਗਰਾਮ ਬਣਦਾ ਔਰ ਕੀ ਮੰਗਾਂ ਰੱਖੀ ਜਾਂਦੀ ਹੈ ਔਰ ਕਿਸ ਨਤੀਜੇ ਤੇ ਜੋ ਹੈ ਅੱਜ ਦਾ ਦਿਨ ਪਹੁੰਚਦਾ ਹੈ। ਅੱਗੋਂ ਗੱਲ ਕਰੀਏ ਤਾਂ dalla ਜੀ, ਅੱਜ ਨਜ਼ਰ ਜ਼ਰੂਰ ਬਣੀ ਰਹੇਗੀ ਪਾਰਲੀਮੈਂਟ ਦੇ ਸੈਸ਼ਨ ਤੇ ਵੀ, ਸੈਸ਼ਨ ਚੱਲੂ ਜਾਂ ਨਹੀਂ ਚੱਲੂ ਜਾਂ ਫਿਰ ਹੰਗਾਮੇ ਹੀ ਹੋਣਗੇ, ਕਿਉਂਕਿ ਗੱਲ ਆਪਾਂ ਰਾਹੁਲ ਗਾਂਧੀ ਦੀ ਕਰੀਏ ਤਾਂ ਫਿਰ ਉਹ ਨੀਟ ਪੇਪਰ ਲੀਕ ਮਾਮਲੇ ਤੇ ਅੜਨਗੇ। ਸੋ ਇਸ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਪਾਰਲੀਮੈਂਟ ਸੈਸ਼ਨ ਦੇ ਉੱਪਰ?
ਦੇਖੋ, ਅੱਜ ਵੀ ਰਾਹੁਲ ਗਾਂਧੀ ਸਭ ਤੋਂ ਪਹਿਲਾਂ ਤਾਂ, ਕਿਉਂਕਿ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਦੀ ਕੋਸ਼ਿਸ਼ ਇਹੀ ਹੋਣੀ ਹੈ ਕਿ ਜਿਹੜੀ ਗੱਲ ਸ਼ੁੱਕਰਵਾਰ ਨੂੰ ਜਿੱਥੇ ਖਤਮ ਹੋਈ ਸੀ ਉੱਥੋਂ ਹੀ ਸ਼ੁਰੂ ਕਰਾਂ। ਰਾਹੁਲ ਗਾਂਧੀ ਚਾਹੁੰਦੇ ਨੇ ਕਿ ਸਭ ਤੋਂ ਵੱਡੀ ਇਸ ਵਕਤ ਦਿੱਕਤ ਸਾਡੇ ਨੌਜਵਾਨਾਂ ਦੇ ਪੇਪਰ ਰੱਦ ਹੋਏ ਨੇ, ਬਹੁਤ ਵੱਡੀ ਗਿਣਤੀ 'ਚ ਪੇਪਰ ਲੀਕ ਹੋਏ ਨੇ, ਸੱਤਰ ਤੋਂ ਵੱਧ ਪੇਪਰ ਲੀਕ ਹੋ ਗਏ ਪਿਛਲੇ ਕੁਝ ਸਾਲਾਂ 'ਚ।
ਜੀ।
ਉਹ ਕਹਿੰਦੇ ਇਹਦੇ ਤੇ ਅਸੀਂ ਡਿਸਕਸ਼ਨ ਕਰੀਏ ਤਾਂ ਕਿ ਸਾਡੇ ਨੌਜਵਾਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਇਸ ਗੱਲ ਦਾ ਭਰੋਸਾ ਹੋਵੇ ਕਿ ਪਾਰਲੀਮੈਂਟ ਔਰ ਸਰਕਾਰ ਗੰਭੀਰ ਨੇ ਔਰ ਪੇਪਰ ਲੀਕ ਦਾ ਕੋਈ ਹੱਲ ਕੱਢਣਾ ਚਾਹੁੰਦੇ ਨੇ। ਪਿਛਲੀ ਵਾਰੀ ਸਪੀਕਰ ਨੇ ਕਿਹਾ ਸੀ ਕਿ ਰਾਸ਼ਟਰਪਤੀ ਦਾ ਜਿਹੜਾ ਭਾਸ਼ਣ ਹੈ ਉਹਦੇ ਤੇ ਧੰਨਵਾਦ ਦਾ ਜਿਹੜਾ ਧੰਨਵਾਦ ਦਾ ਜਿਹੜਾ ਸਿਲਸਿਲਾ ਹੈ ਉਹਨੂੰ ਅਸੀਂ ਅੱਗੇ ਵਧਾਵਾਂਗੇ। ਧੰਨਵਾਦ ਦੇ ਤੌਰ ਤੇ ਤੁਸੀਂ ਬਹਿਸ ਕਰਦੇ ਹੋਏ, ਆਪਣੀ ਗੱਲ ਰੱਖਦੇ ਹੋਏ ਪੇਪਰ ਲੀਕ ਦੀ ਗੱਲ ਵੀ ਤੁਸੀਂ ਵਿੱਚ ਲੈ ਸਕਦੇ ਹੋ। ਪਰ ਰਾਹੁਲ ਗਾਂਧੀ ਅੜ ਗਏ, ਉਹ ਕਹਿੰਦੇ ਸਭ ਤੋਂ ਪਹਿਲਾਂ ਇਹਦੇ ਤੇ ਡਿਸਕਸ਼ਨ ਕਰਨੀ ਚਾਹੁੰਦੇ ਆ। ਤੇ ਓਮ ਬਿਰਲਾ ਸੀ ਜਿਹੜੇ, ਉਹਨਾਂ ਨੇ ਰੌਲਾ ਰੱਪਾ ਵਾਧਾ ਦੇਖਦਿਆਂ ਪਹਿਲਾਂ ਸੈਸ਼ਨ ਦੁਪਹਿਰ ਬਾਰਾਂ ਵਜੇ ਤੱਕ ਸ਼ੁੱਕਰਵਾਰ ਨੂੰ ਮੁਲਤਵੀ ਕੀਤਾ ਤੇ ਉਸ ਤੋਂ ਬਾਅਦ ਫਿਰ ਸੋਮਵਾਰ ਤੱਕ। ਸੋ ਅੱਜ ਸੋਮਵਾਰ ਦਾ ਦਿਨ ਹੈ, ਸਾਰੇ ਸਾਡੇ ਮੈਂਬਰ ਪਾਰਲੀਮੈਂਟ ਜਿਹੜੇ ਸ਼ਨੀ ਐਤਵਾਰ ਨੂੰ ਆਪਣੇ ਆਪਣੇ ਪਿੰਡਾਂ ਨੂੰ ਚਲੇ ਗਏ ਹੋਣੇ, ਘਰਾਂ ਨੂੰ ਚਲੇ ਗਏ ਹੋਣੇ, ਸ਼ਹਿਰਾਂ ਨੂੰ, ਤੇ ਉਹਨਾਂ ਨੇ ਮੁੜ ਵੀ ਆਏ ਹੋਣੇ ਉਹ ਜਾਂ ਆ ਜਾਣਗੇ ਸਵੇਰੇ ਸਵੇਰੇ, ਹੁਣ ਆ ਗਏ ਹੋਣੇ ਪਾਰਲੀਮੈਂਟ। ਸੋ ਅੱਜ ਹੰਗਾਮਾ ਫੇਰ ਹੋਊਗਾ ਮੈਨੂੰ ਲੱਗਦਾ। ਸੋ ਅੱਜ ਖੂਬ ਰੌਲਾ ਰੱਪਾ ਇਸ ਗੱਲ ਤੇ ਪਊਗਾ। ਅੱਜ ਫੇਰ ਕਈ ਵਾਰੀ ਸਾਡਾ ਸੈਸ਼ਨ ਮੁਲਤਵੀ ਹੋਣਾ ਮੈਨੂੰ ਹੁਣੇ ਹੀ ਦਿਖ ਰਿਹਾ, ਕਿਉਂਕਿ ਸ਼ੁੱਕਰਵਾਰ ਨੂੰ ਗੱਲ ਜਿੱਥੇ ਮੁੱਕੀ ਸੀ, ਰਾਹੁਲ ਗਾਂਧੀ ਮੈਨੂੰ ਲੱਗਦਾ ਨਹੀਂ ਕਿ ਗੱਲ ਉੱਥੋਂ ਨਹੀਂ ਸ਼ੁਰੂ ਕਰਨਗੇ। ਰਾਹੁਲ ਗਾਂਧੀ ਇਸ ਵਾਰ ਇੱਕ ਮਜ਼ਬੂਤ ਵਿਰੋਧੀ ਧਿਰ ਦੇ ਲੀਡਰ ਦੇ ਤੌਰ ਤੇ ਪਾਰਲੀਮੈਂਟ 'ਚ ਖੜਨਗੇ। ਦੇਖਦੇ ਹਾਂ, ਸਰਕਾਰ ਨੂੰ ਬਹਿਸ ਕਰਨੀ ਚਾਹੀਦੀ ਹੈ, ਭਾਰਤ ਦੀ ਸਰਕਾਰ ਨੂੰ ਜ਼ਰੂਰ ਬਹਿਸ ਕਰਨੀ ਚਾਹੀਦੀ ਹੈ ਪੇਪਰ ਲੀਕ ਤੇ, ਔਰ ਲੋਕਾਂ 'ਚ, ਵਿਦਿਆਰਥੀਆਂ 'ਚ ਭਰੋਸਾ ਜਾਣਾ ਚਾਹੀਦਾ ਹੈ ਕਿ ਅਸੀਂ ਇਹ ਦੁਬਾਰਾ ਨਹੀਂ ਹੋਣ ਦੇਵਾਂਗੇ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ dalla ਜੀ, ਸਾਰੇ ਹੀ ਖਾਸ ਮੁੱਦਿਆਂ ਤੇ ਖਾਸ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ, ਹਮੇਸ਼ਾ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਸੁਝਾਅ ਸਾਡੇ ਨਾਲ ਸਾਂਝੇ ਕਰਦੇ ਨੇ। ਤੇ ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ, ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ, ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਕੋਈ ਵੀ ਧਿਰ ਅਗਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਪੱਖ ਦਾ ਪੂਰਾ ਸਤਿਕਾਰ ਹੈ। ਤੁਸੀਂ ਆਪਣਾ ਵਿਚਾਰ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਵਿਚਾਰ ਵੀ ਅਗਲੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਅੱਗੇ ਵਧਾਵਾਂਗਾ। ਬਹੁਤ ਬਹੁਤ ਧੰਨਵਾਦ।